11 ਜੂਨ ਨੂੰ ਸਹੁੰ ਚੱਕੀ ਸੀ ਕਿ ਜੁੱਤੀ ਨਹੀਂ ਪਾਵਾਂਗਾ, ਤਾਂ ਉਦੋਂ ਦਿਲ ਵਿੱਚ ਇੱਕ ਅਹਿਸਾਸ ਸੀਗਾ ਕਿ ਸਿੱਧੂ ਵਾਪਸ ਆਏਗਾ ਤਾਂ ਉਦੋਂ ਹੀ ਜੁੱਤੀ ਪਾਉਂਗਾ?
ਨਹੀਂ, ਸਾਨੂੰ ਪੂਰਨ ਵਿਸ਼ਵਾਸ ਸੀ, 200% ਵਿਸ਼ਵਾਸ ਸੀ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਤੇ। ਕਿੰਨੇ ਚਿਰ ਬਾਅਦ ਬਾਪੂ ਜੀ ਨੂੰ ਨਚਾਇਆ ਅਸੀਂ, ਹਨਾ, ਤਾਇਆ ਜੀ ਨੂੰ ਨਚਾਇਆ ਤੇ ਸਾਰਿਆਂ ਨੇ ਗਿੱਧਾ ਖੂਬ ਪਿਆ, ਰੂਹ ਨੂੰ ਸਕੂਨ ਮਿਲਿਆ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਦੇਖ। ਭੁਲਾਉਣ ਦੀ ਕੋਸ਼ਿਸ਼ ਕੀਤੀ ਹੈ, ਹਨਾ, ਪਰ ਹੁਣ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਅਸੀਂ ਦੁਬਾਰਾ ਬੜੇ ਅਸੀਂ ਤੋਹਫੇ ਭੇਜੇ ਨੇ, ਹਨਾ। ਮਾਤਾ ਜੀ ਜਦੋਂ ਦੇਖਣਗੇ ਤਾਂ ਬਹੁਤ ਖੁਸ਼ ਹੋਣਗੇ ਕਿ ਕਿੱਦਾਂ ਉਹਨਾਂ ਨੂੰ ਹਰ ਇੱਕ ਚੀਜ਼ ਦਿੱਤੀ ਆ। ਉੱਦਾਂ ਹੀ ਜੂੜਾ ਉਹਨਾਂ ਦੇ ਡੋਰੀਆ ਗੁੰਦਿਆ ਜਾਣਾ, ਆਪਦੀ ਕੜੇ ਪੈਣੇ ਨੇ, ਸ਼ਗਲੇ ਪੈਣੇ ਨੇ, ਕੰਗਣ ਪੈਣੇ ਨੇ। ਮੈਂ ਦੇਖੋ ਜੁੱਤੀ ਤਿਆਗੀ ਹੋਈ ਸੀ, ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰੀ ਹੋਈ ਸੀ ਵੀ ਜਦੋਂ ਵੀ ਕਦੇ ਪਰਮਾਤਮਾ ਨੇ ਕੋਈ ਚੰਗੀ ਘੜੀ ਲਿਆਂਦੀ ਤਾਂ ਅਸੀਂ ਇਹ ਇੱਕ ਤੀਆਂ ਵਰਗਾ ਫੰਕਸ਼ਨ ਉਹਨਾਂ ਨੂੰ ਸਮਰਪਿਤ ਕਰਾਂਗੇ, ਹਨਾ। ਬਾਪੂ ਘਰ ਸਿੱਧੂ ਜੰਮਿਆ, ਲੱਡੂ ਵੰਡਦੇ ਹਵੇਲੀ ਵਿੱਚੋਂ ਆਏ, ਬਾਪੂ ਘਰ ਪੁੱਤ ਜੰਮਿਆ, ਸਾਰੇ ਜੱਗ ਤੇ ਰੌਸ਼ਨੀ ਹੋਈ, ਬਾਪੂ ਘਰ ਸਿੱਧੂ ਜੰਮਿਆ। ਸਾਤੋਂ ਸੀਨ ਨਹੀਂ ਭੁੱਲਦੇ ਬਿਲਕੁਲ ਵੀ। ਉਹ ਅੱਜ ਵੀ ਸਾਡੀ ਰੂਹ ਕੰਬ ਜਾਂਦੀ ਹੈ ਜਦੋਂ ਅਸੀਂ ਉਹ ਗੱਲਾਂ ਕਰਦੇ ਹਾਂ, ਜਾਂ ਮਤਲਬ ਕਿ ਵੀ ਬਾਪੂ ਦਾ ਪੱਗ ਲਾਹੁਣਾ ਜਾਂ ਮਾਤਾ ਦਾ ਜੂੜਾ ਗੁੰਦਣਾ ਐਡੇ ਜਵਾਨ ਪੁੱਤ ਦਾ, ਹਨਾ, ਜਦੋਂ ਯਾਦ ਕਰ ਲੈਂਦੇ ਨਾ ਸਾਥੋਂ ਭਾਵੇਂ ਖੁਸ਼ੀ ਅੱਜ।
ਕਹਿੰਦੇ ਆ ਨਾ ਅੱਜ ਕੱਲ੍ਹ ਤਾਂ ਸਕੇ ਸਕੇ ਨਹੀਂ ਬਣਦੇ, ਤੁਸੀਂ ਉਹ ਰਿਸ਼ਤਾ ਨਿਭਾ ਰਹੇ ਹੋ ਜਿਹੜਾ ਪਤਾ ਨਹੀਂ ਰੱਬ ਨੇ ਕਿਹੜੇ ਰੂਪ 'ਚ ਭੇਜਿਆ ਹੈ।
ਦੇਖੋ, ਅਸਲ ਵਿੱਚ ਕਿਤੇ ਨਾ ਕਿਤੇ ਡਰ ਲੱਗਦਾ ਹੁੰਦਾ ਸਾਨੂੰ ਵੀ ਕਿਤੇ ਇਹ ਨਾ ਪ੍ਰਚਾਰ ਹੋ ਜੇ ਵੀ ਅਸੀਂ ਕੋਈ ਫੇਮ ਲਈ ਕੰਮ ਕਰ ਰਹੇ ਹਾਂ ਜਾਂ ਸਾਡੇ ਮਨ ਦੇ ਵਿੱਚ ਕੋਈ ਸਵਾਰਥ ਹੈ ਜਾਂ ਅਸੀਂ ਕਿਵੇਂ ਨਾ ਕਿਵੇਂ ਆ, ਬੜਾ ਡਰ ਲੱਗਦਾ ਸੀ, ਹਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਪਿੰਡ ਸਮਾਓ ਵਿੱਚ ਮੌਜੂਦ ਆ ਜਿੱਥੇ ਨਿੱਕੇ ਸਿੱਧੂ ਦੇ ਆਉਣ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਪਾਠ ਰਖਾਇਆ ਗਿਆ ਸੀ ਤੇ ਬਾਪੂ ਬਲਕੌਰ ਸਿੰਘ ਜੀ ਨੂੰ ਭੰਗੜੇ ਵੀ ਪਵਾਏ ਗਏ। ਸਾਡੇ ਨਾਲ ਪਾਲ ਸਿੰਘ ਜੀ ਸਮਾਓ ਮੌਜੂਦ ਨੇ। ਤਾਂ ਅੱਜ ਇੱਕ ਤੀਆਂ ਵੇਲੇ ਰੌਣਕਾਂ ਲੱਗੀਆਂ ਸੀ ਤੇ ਇਹ ਰੌਣਕਾਂ ਲੱਗ ਗਈ ਨੇ ਕਿਉਂਕਿ ਨਿੱਕਾ ਸਿੱਧੂ ਆਇਆ ਦੁਨੀਆ ਤੇ।
ਤੇ ਦੇਖੋ ਜੀ, ਸਾਡੇ ਲਈ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਪਹਿਲਾਂ ਸਾਨੂੰ ਵੇਟ ਹੁੰਦੀ ਆ ਸਾਲ ਬਾਅਦ ਵੀ ਤੀਆਂ ਦਾ ਮੇਲਾ ਆਊਗਾ, ਪਰ ਇਸ ਵਾਰ ਅਸੀਂ ਐਡਵਾਂਸ ਹੀ ਬੜਾ ਅੱਛਾ ਫੰਕਸ਼ਨ ਕਰ ਲਿਆ। ਸਾਡੀਆਂ ਸਾਰੀਆਂ ਕੁੜੀਆਂ ਇੱਥੇ ਸੀ, ਸੋ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ, ਕਿਉਂਕਿ ਅੱਜ ਦੇਖੋ ਤੁਸੀਂ ਕਿੰਨੇ ਚਿਰ ਬਾਅਦ ਬਾਪੂ ਜੀ ਨੂੰ ਨਚਾਇਆ ਅਸੀਂ, ਹਨਾ, ਤਾਇਆ ਜੀ ਨੂੰ ਨਚਾਇਆ ਤੇ ਸਾਰਿਆਂ ਨੇ ਗਿੱਧਾ ਖੂਬ ਪਿਆ ਤੇ ਕੀਰਤਨ ਦਰਬਾਰ ਵੀ ਚੱਲਿਆ, ਅਖੰਡ ਪਾਠ ਸਾਹਿਬ ਦੇ ਭੋਗ ਵੀ ਪਏ, ਤਾਂ ਬੜਾ ਚੰਗਾ ਲੱਗਿਆ, ਮਤਲਬ ਕਿ ਰੂਹ ਨੂੰ ਸਕੂਨ ਮਿਲਿਆ ਤੋ ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਦੇਖ ਕੇ।
ਇੱਕ ਰੀਝ ਸੀਗੀ ਦਿਲ ਵਿੱਚ ਨਿੱਕੇ ਸਿੱਧੂ ਦੇ ਆਉਣ ਤੋਂ ਬਾਅਦ ਪਾਠ ਰਖਾਣਾ, ਖੁਸ਼ੀਆਂ ਮਨਾਉਣੀਆਂ।
ਹਾਂਜੀ, ਬਿਲਕੁਲ ਵੀ। ਮੈਂ ਦੇਖੋ ਜੁੱਤੀ ਤਿਆਗੀ ਹੋਈ ਸੀ, ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰੀ ਹੋਈ ਸੀ ਵੀ ਜਦੋਂ ਵੀ ਕਦੇ ਪਰਮਾਤਮਾ ਨੇ ਕੋਈ ਚੰਗੀ ਘੜੀ ਲਿਆਂਦੀ ਤਾਂ ਅਸੀਂ ਇਹ ਇੱਕ ਤੀਆਂ ਵਰਗਾ ਫੰਕਸ਼ਨ ਉਹਨਾਂ ਨੂੰ ਸਮਰਪਿਤ ਕਰਾਂਗੇ, ਹਨਾ। ਸੋ ਅੱਜ ਦੇਖੋ ਹੁਣ ਵੀ ਉੱਥੇ ਭੰਗੜੇ ਪੈ ਰਹੇ ਨੇਗੇ ਤੇ ਬੜਾ ਅੱਛਾ, ਤੋਂ ਸਾਨੂੰ ਅੱਜ ਮਤਲਬ ਕਿ ਵੀ ਮੈਂ ਬਿਆਨ ਨਹੀਂ ਕਰ ਸਕਦਾ ਵੀ ਕਿੰਨੇ ਖੁਸ਼ ਹਾਂ ਅਸੀਂ।
ਤੇ ਹਵੇਲੀ ਵੀ ਗਏ ਸੀ, ਰੌਣਕਾਂ ਲਗਾਈਆਂ ਰਾਤੀ 1-2 ਵਜੇ ਤੱਕ, ਤਾਂ ਨਿੱਕੇ ਸਿੱਧੂ ਨੂੰ ਮਿਲੇ ਸੀ ਉਦੋਂ?
ਨਹੀਂ, ਮੈਂ ਉਦੋਂ ਨਹੀਂ ਮਿਲਿਆ ਸੀਗਾ। ਉਦੋਂ ਬਾਪੂ ਜੀ ਨੇ, ਉਦੋਂ ਤਾਂ ਬਾਪੂ ਜੀ ਨੂੰ ਵੀ ਨਹੀਂ ਮਿਲਿਆ ਸੀ ਮੈਂ। ਸਭ ਤੋਂ ਪਹਿਲਾਂ ਕਾਲ ਮੈਨੂੰ ਆਈ ਸੀ ਹਵੇਲੀ ਵਿੱਚੋਂ ਅਤੇ ਉਹ ਸਵੇਰੇ 5:30 ਮੈਨੂੰ ਕਾਲ ਆ ਗਈ ਸੀ। ਤਾਂ ਜਾਣ ਸਾਰ ਅਸੀਂ ਪਹਿਲਾਂ ਲੱਡੂ ਲੁੱਡੂ ਵੰਡੇ, ਆਪਦਾ ਭੰਗੜਾ ਪਾਇਆ ਅਤੇ ਰਾਤੀ 2-3 ਵਜੇ ਤੱਕ ਅਸੀਂ ਨੱਚਦੇ ਰਹੇ। ਫਿਰ ਅਗਲੇ ਦਿਨ ਗਿਆ ਮੈਂ ਹੋਸਪਿਟਲ ਗਿਆ, ਬਾਪੂ ਜੀ ਨੂੰ ਉੱਥੇ ਵੀ ਮੁਬਾਰਕਾਂ ਦੇ ਕੇ ਆਏ। ਫਿਰ ਉਸ ਤੋਂ 10 ਕੁ ਦਿਨਾਂ ਬਾਅਦ ਇਹਨਾਂ ਨੂੰ ਮਿਲੇ ਮਾਤਾ ਹੋਰਿਆਂ ਨੂੰ ਉਦੋਂ।
ਤੇ ਨਿੱਕੇ ਸਿੱਧੂ ਨੂੰ ਦੇਖਿਆ, ਕੀ ਮਹਿਸੂਸ ਹੋਇਆ ਜਦੋਂ ਸਿੱਧੂ ਨੂੰ ਵੀ ਕਿਸੇ ਟਾਈਮ ਮਿਲਦੇ ਸੀਗੇ?
ਬਹੁਤ ਚੰਗਾ ਲੱਗਿਆ। ਉਹ ਬਿਲਕੁਲ ਡਿੱਟੋ ਕਾਪੀ ਉੱਦਾਂ ਦੀ ਹੈ, ਸ਼ਕਲ ਉੱਦਾਂ ਦੀ ਹੈ, ਬੜੀ ਮਾਸੂਮੀਅਤ ਉੱਦਾਂ ਦੀ ਹੈ, ਹੈ ਨਾ, ਬੜਾ ਬਹੁਤ ਪਿਆਰਾ।
ਤਾਂ ਆਉਣ ਵਾਲੇ ਟਾਈਮ 'ਚ ਤੀਆਂ ਤੇ ਮੈਨੂੰ ਲੱਗਦਾ ਨਿੱਕਾ ਸਿੱਧੂ ਜ਼ਰੂਰ ਆਏਗਾ।
ਹਾਂ,
ਹੁਣ ਨਹੀਂ ਆ ਸਕਿਆ ਸਵਾ ਮਹੀਨੇ ਤੱਕ ਕਿਉਂਕਿ ਉਹਨਾਂ ਨੇ ਕਿਹਾ।
ਨਹੀਂ, ਉਹ ਅਸੀਂ ਰੋਕਿਆ ਸੀ ਮਾਤਾ ਨੂੰ, ਕਿਉਂਕਿ ਤੁਹਾਨੂੰ ਪਤਾ ਇੱਕ ਰੀਤੀ ਰਿਵਾਜ ਹੁੰਦੇ ਨੇ ਸਾਡੇ, ਹੈ ਨਾ। ਇਹਨੂੰ ਜੇ ਆਪਾਂ ਸਾਇੰਸ ਤੌਰ 'ਤੇ ਲਈਏ ਫਿਰ ਵੀ ਹੈ ਨਾ, ਇੱਕ ਬੱਚੇ ਨੂੰ ਇਨਫੈਕਸ਼ਨ ਦਾ ਡਰ ਹੁੰਦਾ, ਛੋਟਾ ਹਜੇ, ਹੈ ਨਾ, ਹਜੇ ਮੈਨੂੰ ਲੱਗਦਾ 22 ਦਿਨਾਂ ਦਾ ਹੋਇਆ ਅੱਜ। ਅਤੇ ਇਸ ਕਰਕੇ ਵੀ ਅਸੀਂ ਮਾਤਾ ਨੂੰ ਰੋਕਤਾ ਸੀ ਵੀ ਨਹੀਂ, ਕਿਉਂਕਿ ਆਪਣੇ ਤਾਂ ਫੰਕਸ਼ਨ ਆਉਂਦੇ ਨੇ ਤੀਆਂ, ਫਿਰ ਉਦੋਂ ਆਉਣਾ, ਉਦੋਂ ਅਸੀਂ ਉਹਨਾਂ ਨਾਲ ਇੰਜੋਏ ਕਰਨਾ ਅਤੇ ਤੀਆਂ 'ਤੇ ਸਾਡੇ ਵੇਲੇ ਉਦੋਂ ਸਾਰੇ ਆਉਣਗੇ।
ਤਾਂ ਮਾਤਾ ਜੀ ਕੀ ਕਹਿੰਦੇ ਸੀ ਜਦੋਂ ਉਹਨਾਂ ਨੂੰ ਹਸਪਤਾਲ ਵਿੱਚ ਮਿਲਣ ਗਏ ਸੀ? ਉਹਨਾਂ ਦੇ ਚਿਹਰੇ ਤੇ ਇੱਕ ਅਲੱਗ ਜਿਹੀ ਖੁਸ਼ੀ ਸੀ ਉਸ ਟਾਈਮ।
ਨਹੀਂ, ਮਾਤਾ ਬਹੁਤ ਖੁਸ਼ ਸੀਗੀ, ਬਹੁਤ ਜ਼ਿਆਦਾ। ਅਸੀਂ ਪਹਿਲੀ ਵਾਰ ਉਹਨਾਂ ਨੂੰ ਇੰਨਾ ਖੁਸ਼ ਮੈਂ ਵੇਖਿਆ ਅਤੇ ਮਤਲਬ ਕਿ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ। ਬਹੁਤ ਬਹੁਤ ਵਧੀਆ, ਸਾਨੂੰ ਇਹ ਇੰਨੀ ਬਹੁਤਾ ਵੀ ਮੁੜ ਅਸੀਂ ਦੁਬਾਰਾ ਉਹਨਾਂ ਦੇ ਚਿਹਰੇ 'ਤੇ ਜਿਹੜੀਆਂ ਰੌਣਕਾਂ ਦੇਖ ਰਹੇ ਹਾਂ।
ਤਾਂ ਬਾਪੂ ਬਲਕੌਰ ਸਿੰਘ ਨੂੰ ਜਦੋਂ ਤੁਸੀਂ ਦੱਸਿਆ ਸੀ ਕਿ ਨਿੱਕੇ ਸਿੱਧੂ ਲਈ ਪਾਠ ਰਖਾ ਰਹੇ ਹਾਂ, ਤਾਂ ਉਸ ਤੋਂ ਬਾਅਦ ਫੰਕਸ਼ਨ ਵੀ ਕੀਤਾ ਜਾਏਗਾ, ਉਹਨਾਂ ਨੇ ਫਿਰ ਉਹ ਮੰਨ ਗਏ ਸੀ ਇੱਕਦਮ? ਹੁਣ ਤਾਂ ਤੁਹਾਡੀ ਟੀਮ ਵਿੱਚ ਵੀ ਸ਼ਾਮਿਲ ਹੋ ਗਏ।
ਨਹੀਂ, ਉਹਨਾਂ ਨੇ ਤਾਂ ਮਨਾ ਹੀ ਨਹੀਂ ਕਰਿਆ ਸਾਨੂੰ ਕਦੇ ਵੀ, ਕਦੇ ਵੀ। ਮੈਂ ਦੇਖੋ ਜਾਵਾਂ, ਨਹੀਂ ਤਾਂ ਆਹ ਉੱਥੇ ਘਰ ਜਾਣ ਦੇ ਲਈ ਵੇਟ ਕਰਨੀ ਪੈਂਦੀ ਆ ਜਾਂ ਉਹਨਾਂ ਦੇ, ਹੈ ਨਾ, ਪ੍ਰੋਟੋਕੋਲ ਇੱਦਾਂ ਦਾ ਨਹੀਂ ਮਿਲਣ ਦਿੱਤਾ ਜਾਂਦਾ, ਪਰ ਮੈਨੂੰ ਕਦੇ ਵੀ ਨਹੀਂ ਰੋਕਿਆ ਗਿਆ। ਮੈਂ ਕਦੋਂ ਮਰਜ਼ੀ ਜਾਵਾਂ ਅਤੇ ਮੈਨੂੰ ਹਮੇਸ਼ਾ ਹੀ ਟਾਈਮ ਲੰਬਾ ਸਮਾਂ ਕੱਢ ਕੇ, ਹੈ ਨਾ, ਮਿਲਦੇ ਨੇ, ਜਿੰਨੇ ਮਰਜ਼ੀ ਐਮਰਜੈਂਸੀ 'ਚ ਹੋਣ, ਤਾਂ ਮੈਨੂੰ ਕਦੇ ਉਹਨਾਂ ਨੇ ਇੱਦਾਂ ਨਹੀਂ ਮੋੜਿਆ। ਗੱਲਾਂ ਰੱਜ ਕੇ ਦਿਲ ਦੀਆਂ ਗੱਲਾਂ ਕਰਦੇ ਆ। ਮੈਂ ਇੱਥੇ ਆਪਣੇ 5 ਨੂੰ ਪ੍ਰਕਾਸ਼ ਹੋਣੀ ਸੀ, 4 ਨੂੰ ਮੈਂ ਜਾ ਕੇ ਆਇਆ। ਮੈਂ ਅਤੇ ਮਾਤਾ ਨੇ ਬਹੁਤ ਦਿਲ ਦੀਆਂ ਗੱਲਾਂ ਕਰੀਆਂ, ਬਹੁਤ ਡੂੰਘੀਆਂ ਗੱਲਾਂ ਚੱਲੀਆਂ ਸਾਡੀਆਂ।
ਤੇ ਕੋਈ ਇੱਕ ਦਿਲ ਦੀ ਗੱਲ ਸਾਂਝੀ ਵੀ ਕਰ ਦਿਓ।
ਬਸ ਮਾਤਾ ਖੁਸ਼ ਬਹੁਤ ਸੀਗੇ। ਹੁਣ ਮਾਤਾ ਨੂੰ ਐਸੀ ਮੈਂ ਕਦੋਂ ਉੱਥੇ ਜਾਵਾਂ ਅਤੇ ਇੰਜੋਏ ਕਰਾਂ, ਹੈ ਨਾ। ਅਤੇ ਮਾਤਾ ਵਾਰ-ਵਾਰ ਉੱਦਾਂ ਦਾ ਮਤਲਬ ਕਿ ਉਹਨਾਂ ਦਾ ਫੇਸ ਜਾਂ ਗੱਲਾਂ ਬਾਤਾਂ ਇਹਨਾਂ ਦੀਆਂ ਸੀ, ਪਰ ਅਸੀਂ ਉਹਨਾਂ ਨੂੰ ਮਨਾ ਕਰਿਆ ਸੀ ਵੀ ਨਹੀਂ, ਆਪਾਂ ਰਿਸਕ ਨਹੀਂ ਲੈਣਾ, ਕੋਈ ਗੱਲ ਨਹੀਂ, ਫੰਕਸ਼ਨ ਤਾਂ ਚੱਲਦੇ ਰਹਿੰਦੇ ਨੇ, ਪਰ ਉਹ ਖੁਸ਼ ਬਹੁਤ ਸੀਗੇ।
ਤੁਸੀਂ ਅੱਜ ਉਹਨਾਂ ਦੇ ਭਰਾ ਵਾਲੇ ਫਰਜ਼ ਵੀ ਨਿਭਾਏ, ਉਹਨੂੰ ਸਿੱਧੂ ਲਈ ਕੜੇ ਦਿੱਤੇ, ਕੰਗਣ ਦਿੱਤੇ, ਤਾਂ ਉਹ ਇੱਕ ਮਾਤਾ ਜਦੋਂ ਹੁਣ ਘਰ ਜਾ ਕੇ ਜ਼ਰੂਰ ਦੇਖਣਗੇ ਕਿ ਨਿੱਕੇ ਨਿੱਕੇ ਜਿਵੇਂ ਸਿੱਧੂ ਲਈ ਕਿਸੇ ਟਾਈਮ ਤੇ ਉਹ ਨਿੱਕੇ ਨਿੱਕੇ ਹੱਥਾਂ ਨਾਲ ਤੁਰਦਾ ਸੀ ਹਵੇਲੀ ਵਿੱਚ, ਤੇ ਉਹ ਵੀ ਅੱਜ ਮਾਤਾ ਵੱਲੋਂ ਸਿੱਧੂ ਦਾ ਜੂੜਾ ਕੀਤਾ ਜਾਏਗਾ, ਉਹੀ ਟਾਈਮ ਦੁਬਾਰਾ ਯਾਦ ਆਏਗਾ।
ਹਾਂ ਬਿਲਕੁਲ, ਦੇਖੋ ਕਿਉਂਕਿ ਜਦੋਂ ਸਿੱਧੂ ਵੀਰੇ ਦੀ ਮੌਤ ਹੋਈ ਹੈ, ਉਦੋਂ ਦੇਖੋ ਵੀਡੀਓ ਮੇਰੇ ਫੋਨ ਤੋਂ ਵੀਡੀਓ ਬਣੀ ਹੋਈ ਹੈ ਜਦੋਂ ਮਾਤਾ ਜੂੜਾ ਗੁੰਦ ਰਹੀ ਹੈ, ਹੈ ਨਾ। ਉਹ ਸਾਥੋਂ ਸੀਨ ਨਹੀਂ ਭੁੱਲਦੇ ਬਿਲਕੁਲ ਵੀ। ਉਹ ਅੱਜ ਵੀ ਸਾਡੀ ਰੂਹ ਕੰਬ ਜਾਂਦੀ ਹੈ ਜਦੋਂ ਅਸੀਂ ਉਹ ਗੱਲਾਂ ਕਰਦੇ ਹਾਂ, ਜਾਂ ਮਤਲਬ ਕਿ ਵੀ ਬਾਪੂ ਦਾ ਪੱਗ ਲਾਹੁਣਾ ਜਾਂ ਮਾਤਾ ਦਾ ਜੂੜਾ ਗੁੰਦਣਾ ਐਡੇ ਜਵਾਨ ਪੁੱਤ ਦਾ, ਹੈ ਨਾ। ਜਦੋਂ ਯਾਦ ਕਰ ਲੈਂਦੇ ਨਾ ਸਾਥੋਂ, ਭਾਵੇਂ ਖੁਸ਼ੀ ਅੱਜ, ਪਰ ਉਹ ਦਿਨ ਮਾਤਾ ਹੋਰਿਆਂ ਦੀ ਮਤਲਬ ਕਿ ਕਿੱਦਾਂ ਕੋਈ ਨਹੀਂ ਪਤਾ ਉਹਨਾਂ 'ਤੇ ਕੀ ਬੀਤੀ, ਕਿਉਂਕਿ ਮੈਂ ਅਕਸਰ ਜਾਂਦਾ ਸੀ, ਮਾਤਾ ਜੀ ਬਹੁਤ ਦਿਲ ਦੀਆਂ ਗੱਲਾਂ ਕਰਦੇ ਸੀ, ਉਹਨੂੰ ਸਾਥੋਂ ਦੇਖੇ ਨਹੀਂ ਜਾਂਦੇ ਸੀ, ਹੈ ਨਾ। ਮਤਲਬ ਕਿ ਵੀ ਕਹਾਣੀ ਇੱਦਾਂ ਦੀ ਬਣ ਗਈ ਉਹਨਾਂ ਤੋਂ ਖੁੱਲ੍ਹ ਕੇ ਰੋਇਆ ਵੀ ਨਹੀਂ ਗਿਆ।
ਅੰਦਰਲਾ ਦਰਦ ਉਹਨਾਂ ਦੇ ਅੰਦਰ ਹੀ ਹੈ, ਹੈ ਨਾ। ਪਰ ਖੁਸ਼ੀ ਹੋਈ, ਅਸੀਂ ਉਹ ਸਾਰੀਆਂ ਚੀਜ਼ਾਂ ਨੂੰ, ਹੈ ਨਾ, ਭੁਲਾਉਣ ਦੀ ਕੋਸ਼ਿਸ਼ ਕੀਤੀ ਹੈ ਨਾ।
ਪਰ ਉਹ ਜੋੜਾ ਅੱਜ ਹੁਣ ਦੁਬਾਰਾ
ਪਰ ਹੁਣ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਅਸੀਂ ਦੁਬਾਰਾ ਬੜੇ ਅਸੀਂ ਤੋਹਫੇ ਭੇਜੇ ਨੇ, ਹੈ ਨਾ। ਮਾਤਾ ਜੀ ਜਦੋਂ ਦੇਖਣਗੇ ਤਾਂ ਬਹੁਤ ਖੁਸ਼ ਹੋਣਗੇ ਕਿ ਕਿੱਦਾਂ ਉਹਨਾਂ ਨੂੰ ਹਰ ਇੱਕ ਚੀਜ਼ ਦਿੱਤੀ ਆ। ਉੱਦਾਂ ਹੀ ਜੋੜਾ ਉਹਨਾਂ ਦੇ ਡੋਰੀਆ ਗੁੰਦਿਆ ਜਾਣਾ, ਆਪਦੇ ਕੜੇ ਪੈਣੇ ਨੇ, ਸ਼ਗਲੇ ਪੈਣੇ ਨੇ, ਕੰਗਣ ਪੈਣੇ ਨੇ, ਜੋ ਵੀ ਹੈ, ਹੈ ਨਾ। ਤਾਂ ਜਿਵੇਂ ਜਿਵੇਂ ਉਹ ਤੋਹਫੇ ਉਹਨਾਂ 'ਤੇ ਪਾਉਣਗੇ ਤਾਂ ਬਹੁਤ।
ਹਜੇ ਤਾਂ ਸਾਰਾ ਸਮਾਨ ਦੇਖ ਕੇ ਬਾਪੂ ਜੀ ਭਾਵੁਕ ਹੋ ਗਏ ਸੀ, ਮਾਤਾ ਜੀ ਤਾਂ ਆਏ ਨਹੀਂ ਹਜੇ। ਤਾਂ ਤੁਸੀਂ ਜਿਹੜਾ 11 ਜੂਨ ਨੂੰ ਸਹੁੰ ਚੱਕੀ ਸੀ ਕਿ ਜੁੱਤੀ ਨਹੀਂ ਪਾਵਾਂਗਾ, ਤਾਂ ਉਦੋਂ ਦਿਲ ਵਿੱਚ ਇੱਕ ਅਹਿਸਾਸ ਸੀਗਾ ਕਿ ਸਿੱਧੂ ਵਾਪਸ ਆਏਗਾ ਤਾਂ ਉਦੋਂ ਹੀ ਜੁੱਤੀ ਪਾਊਂਗਾ?
ਨਹੀਂ, ਸਾਨੂੰ ਪੂਰਨ ਵਿਸ਼ਵਾਸ ਸੀ, 200% ਵਿਸ਼ਵਾਸ ਸੀ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ 'ਤੇ। ਸਾਨੂੰ ਇਹ ਸੀ ਵੀ ਨਹੀਂ, ਅਸੀਂ ਸਾਰਿਆਂ ਨੇ ਨਾ ਦਿਲੋਂ ਰੂਹ ਨਾਲ ਅਰਦਾਸਾਂ ਕੀਤੀਆਂ ਸੀ, ਬਹੁਤ ਦਿਲੋਂ ਅਰਦਾਸਾਂ ਕੀਤੀਆਂ ਸੀ। ਅਤੇ ਅਸੀਂ ਤਾਂ ਪਿਛਲੀ 11 ਜੂਨ 'ਤੇ ਸਾਡੇ ਆਸ ਵੱਜ ਗਈ ਸਾਡੇ ਲਈ, ਤਾਂ ਅਸੀਂ ਤਾਂ ਦਿਨ ਗਿਣਦੇ ਸੀ ਵੀ ਕਦੋਂ ਸੁਲੱਖਣੀ ਘੜੀ ਆਵੇ। ਸਗੋਂ ਸਾਨੂੰ ਇਹ ਉਮੀਦ ਸੀ ਵੀ 29 ਮਈ ਦੇ ਨੇੜੇ ਤੇੜੇ ਵੀਰਾ ਦੁਬਾਰਾ ਘਰ ਆਊਗਾ। ਉਹ 29 ਦੀ ਸ਼ਾਮ ਨੂੰ ਗਿਆ ਸੀ, ਹੋ ਸਕਦਾ ਵੀ 29 ਦੀ ਸੁਬਾਹ ਨੂੰ ਵਾਪਸ ਆ ਜੇ, ਪਰ ਅਕਾਲ ਪੁਰਖ ਵਾਹਿਗੁਰੂ ਨੇ ਤੇ ਇੱਦੋਂ ਵੀ ਨੇੜੇ ਹੋ ਕੇ ਸੁਣੀ ਵੀ ਉਹ ਸਾਨੂੰ ਮਾਰਚ 'ਚ ਹੀ ਦੇਤਾ, 2 ਮਹੀਨੇ ਪਹਿਲਾਂ ਹੀ ਐਡਵਾਂਸ ਵੀਰਾ ਸਾਡੇ ਕੋਲੇ ਆ ਗਿਆ ਅਤੇ ਇਸ ਕਰਕੇ ਅਸੀਂ ਸਾਰੇ ਬਹੁਤ ਖੁਸ਼ ਹਾਂ।
ਤਾਂ ਨਿੱਕੇ ਸਿੱਧੂ ਲਈ ਇੱਕ ਬੋਲੀ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਅੱਜ।
ਮੈਂ ਬੋਲੀ ਇੱਥੇ ਬਾਪੂ ਨੂੰ ਪਾਇਆ ਸੀ, ਟਿੱਕਾ ਕੜੀ ਸਨਿਆਰਾ ਚਿੱਤ ਲਾ ਕੇ ਮੈਂ ਗੁੰਦਨਾ ਭਤੀਜੇ ਦੇ, ਟਿੱਕਾ ਕੜੀ ਸਨਿਆਰਾ ਚਿੱਤ ਲਾ ਕੇ ਮੈਂ ਗੁੰਦਨਾ ਭਤੀਜੇ ਦੇ, ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ ਬਾਪੂ ਘਰ ਸਿੱਧੂ ਜੰਮਿਆ, ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ ਬਾਪੂ ਘਰ ਪੁੱਤ ਜੰਮਿਆ, ਸਾਰੇ ਜੱਗ ਤੇ ਰੌਸ਼ਨੀ ਹੋਈ ਬਾਪੂ ਘਰ ਸਿੱਧੂ ਜੰਮਿਆ, ਸਾਰੇ ਜੱਗ ਤੇ ਰੌਸ਼ਨੀ ਹੋਈ ਬਾਪੂ ਘਰ ਸਿੱਧੂ ਜੰਮਿਆ।
ਤੇ ਉਹਨੂੰ ਜੁੱਤੀ ਹਮੇਸ਼ਾ ਪੈਰ 'ਚ ਰਹੇਗੀ, ਨਿੱਕੇ ਸਿੱਧੂ ਨੂੰ ਮਿਲਣ ਜਾਓਗੇ ਉਦੋਂ ਵੀ?
ਹਾਂਜੀ ਬਿਲਕੁਲ, ਹੁਣ ਜੁੱਤੀ ਮੈਂ ਬੜੇ ਲੰਬੇ ਸਮੇਂ ਤੋਂ ਜੁੱਤੀ ਨਹੀਂ ਪਾਈ ਸੀ ਅਤੇ ਅੱਜ ਬਾਪੂ ਜੀ ਹੋਰੀ ਜੁੱਤੀ ਪਵਾ ਕੇ ਗਏ ਨੇ, ਤਾਂ ਮੈਂ ਬੜੇ ਚਾਵਾਂ ਦੇ ਨਾਲ ਹੁਣ ਜੁੱਤੀ ਸਮੇਤ ਛੋਟੇ ਸਿੱਧੂ ਨੂੰ ਮਿਲਾਂਗਾ।
ਕਹਿੰਦੇ ਆ ਨਾ ਅੱਜ ਕੱਲ੍ਹ ਤਾਂ ਸਕੇ ਸਕੇ ਨਹੀਂ ਬਣਦੇ, ਤੁਸੀਂ ਉਹ ਰਿਸ਼ਤਾ ਨਿਭਾ ਰਹੇ ਹੋ ਜਿਹੜਾ ਪਤਾ ਨਹੀਂ ਰੱਬ ਨੇ ਕਿਹੜੇ ਰੂਪ 'ਚ ਭੇਜਿਆ ਹੈ। ਜਿਵੇਂ ਅੱਜ ਬਾਪੂ ਜੀ ਨੇ ਵੀ ਕਿਹਾ ਕਿ ਰਿਸ਼ਤੇ ਹੁੰਦੇ ਐ, ਸਕਿਆਂ ਤੋਂ ਇਲਾਵਾ ਵੀ ਰਿਸ਼ਤੇ ਹੁੰਦੇ ਆ, ਤਾਂ ਉਹ ਇੱਕ ਦਿਲ ਵਿੱਚ ਹੋਇਆ ਸੀ ਕਿ ਮੈਂ ਉਹਨਾਂ ਦਾ ਪੁੱਤ ਬਣ ਸਕਿਆ, ਮਾਂ ਲਈ ਭਰਾ ਬਣ ਸਕਿਆ।
ਦੇਖੋ, ਅਸਲ ਵਿੱਚ ਕਿਤੇ ਨਾ ਕਿਤੇ ਡਰ ਲੱਗਦਾ ਹੁੰਦਾ ਸਾਨੂੰ ਵੀ ਕਿਤੇ ਇਹ ਨਾ ਪ੍ਰਚਾਰ ਹੋ ਜੇ ਵੀ ਅਸੀਂ ਕੋਈ ਫੇਮ ਲਈ ਕੰਮ ਕਰ ਰਹੇ ਹਾਂ ਜਾਂ ਸਾਡੇ ਮਨ ਦੇ ਵਿੱਚ ਕੋਈ ਸਵਾਰਥ ਹੈ ਜਾਂ ਅਸੀਂ ਕਿਵੇਂ ਨਾ ਕਿਵੇਂ ਆ, ਬੜਾ ਡਰ ਲੱਗਦਾ ਸੀ, ਹੈ ਨਾ। ਤਾਂ ਅਸੀਂ ਜੋ ਵੀ ਮੈਂ ਹੁਣ ਤੱਕ ਫਰਜ਼ ਨਿਭਾਇਆ, ਰਿਸ਼ਤਾ ਨਿਭਾਇਆ, ਮੈਂ ਦਿਲੋਂ ਨਿਭਾਇਆ, ਰੂਹ ਨਾਲ ਨਿਭਾਇਆ, ਹਕੀਕਤ ਵਿੱਚ ਨਿਭਾਇਆ। ਫੋਰਮੈਲਿਟੀ ਕੋਈ ਨਹੀਂ, ਬਿਲਕੁਲ ਕੋਈ ਫੋਰਮੈਲਿਟੀ ਨਹੀਂ। ਅਸੀਂ ਰੂਹ ਨਾਲ, ਸਾਨੂੰ ਇੰਝ ਲੱਗ ਰਿਹਾ ਵੀ ਸਾਡੇ ਆਪਦੇ ਘਰੇ ਬਹੁਤ ਵੱਡੀ ਖੁਸ਼ੀ ਆਈ ਹੋਈ ਹੈ। ਤੁਸੀਂ ਅੱਜ ਦੇਖ ਰਹੇ ਹੋ, ਅੱਜ ਸਵੇਰ ਦੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਕੋਈ ਫੋਰਮੈਲਿਟੀ ਨਹੀਂ, ਅਸੀਂ ਕੋਈ ਪਰਵਾਹ ਨਹੀਂ ਕਰੀ, ਅਸੀਂ ਹਰ ਇੱਕ ਫਰਜ਼ ਨਿਭਾਇਆ, ਹਰ ਇੱਕ ਫਰਜ਼। ਇਹੋ ਜਿਹਾ ਫਰਜ਼ ਹੈ ਨਹੀਂ ਜਿਹੜਾ ਨਾ ਨਿਭਾਇਆ ਹੋਵੇ, ਮਾੜੇ ਤੋਂ ਮਾੜਾ, ਵੱਡੇ ਤੋਂ ਵੱਡਾ, ਹਰ ਫਰਜ਼ ਨਿਭਾਇਆ। ਤਾਂ ਸਾਨੂੰ ਸਾਡੀ ਰੂਹ ਨੂੰ ਸਕੂਨ ਹੈ ਵੀ ਜੇ ਅਸੀਂ ਰਿਸ਼ਤਾ ਉਹਨਾਂ ਨਾਲ ਬਣਾਇਆ ਤਾਂ ਅਸੀਂ ਉਸ ਰਿਸ਼ਤੇ ਨੂੰ ਹਾਂ, ਅੱਗੋਂ ਵੀ ਇਹ ਰਿਸ਼ਤਾ ਮਰਦੇ ਦਮ ਤੱਕ।
ਤੇ ਅੱਗੋਂ ਵੀ ਇਹ ਰਿਸ਼ਤਾ।